ਤੇ ਲਓ ਜੀ ਬਾਈ, ਏਜੰਸੀ ਪਹੁੰਚ ਗਏ ਟਰੈਕਟਰ ਲੈ ਕੇ ਆਪਾਂ। ਤੇ ਐਤਕੀ ਤੁਹਾਨੂੰ ਕਿਆ ਕੁ ਸੁਧਾਰ ਲੱਗਿਆ ਇਹਦੇ ਵਿੱਚ, ਨਵੀਂ ਚੀਜ਼ਾਂ ਕਿਆ ਦੇਖੀਆਂ?
ਬਾਈ ਸੁਧਾਰ ਇੱਕ ਤਾਂ
ਤੇ ਬਾਕੀ ਵੀਰੇ ਰੇਟ ਦੀ ਗੱਲ ਕਰੀਏ। ਬਾਬੇ ਸਤਿ ਸ਼੍ਰੀ ਅਕਾਲ ਤੇ welcome back to my YouTube channel. ਤੇ ਅੱਜ ਬਾਈ ਆਪਾਂ ਤੁਹਾਨੂੰ ਦਿਖਾਉਂਗੇ ਇੱਕ 585 ਟਰੈਕਟਰ ਮਹਿੰਦਰਾ, ਬੜਾ ਘੈਂਟ ਟਰੈਕਟਰ ਹੈ, ਠੀਕ ਹੈ ਜੀ। ਤੇ ਇੰਜਣ ਗੇਅਰ ਦਾ ਪੂਰਾ ਘੈਂਟ ਹੈ, ਟਣਾ ਟਨ ਪਿਆ ਜੀ। ਤੇ ਇੱਕ ਬੱਬੂ ਵੀਰੇ ਨੇ ਆਪਣੇ ਸੁਪਰ ਸੀਡਰ ਲਿਆ ਏ, ਉਹਦੇ ਵਿੱਚ ਤੁਹਾਨੂੰ ਦੱਸੂਗੇ ਵੀ ਪਿਛਲੇ ਸੁਪਰ ਸੀਡਰ ਨਾਲੋਂ ਇਸ ਵਾਲੇ ਮਾਡਲ ਵਿੱਚ ਕਿਹੜੀਆਂ ਕਿਹੜੀਆਂ ਜਿਹੜੀਆਂ ਕਮੀਆਂ ਹੈਗੀਆਂ ਤੀਆਂ ਉਹ ਚੱਕੀਆਂ ਗਈਆਂ ਏ। ਤੇ ਇੱਕ ਆਪਣੇ ਨਵਾਂ ਟਰੈਕਟਰ ਵੇਚਤਾ, ਉਹ ਆਪਾਂ ਨੇ ਇੰਡੋ ਫਾਰਮ ਦੇਤਾ, 3060 ਦੇ ਆਏ 3 ਸਪੀਡ, ਉਹਦੀ ਜਗ੍ਹਾ ਆਪਾਂ ਨੇ 585 ਲਿਆਂਦਾ। ਤੇ 585 ਦੀ ਬਾਈ ਭਜਾਈ ਭਜੂਈ ਪੂਰੀ ਕਾਇਮ ਹੈ, ਬਹੁਤ ਨਾੜ ਦਾ ਟਰੈਕਟਰ ਇਹ। 3000 RPM ਪਤਾ ਮੈਂ ਕਹਿੰਦਾ 50 ਨੂੰ ਹੱਥ ਲਾਉਂਦਾ ਹੋਊਗਾ, ਠੀਕ ਹੈ ਜੀ। ਬਾਕੀ ਤੁਸੀਂ ਵੀਡੀਓ ਮੈਂ ਐਡ ਕਰੂੰਗਾ, ਦੇਖ ਲਿਓ ਧਿਆਨ ਨਾਲ। ਬਾਕੀ ਜਿਹਨੇ ਟਰੈਕਟਰ ਲੈਣਾ ਹੋਇਆ ਟਰੈਕਟਰ ਵੀ ਦੇਖ ਲਿਓ। ਤੇ ਆਜੋ ਫਿਰ ਵੀਡੀਓ ਸ਼ੁਰੂ ਕਰ ਲਈਏ ਜੀ। ਬਾਈ ਸੁਪਰ ਸੀਡਰ ਲਿਆ ਆਪਣੇ ਮਾਵੀ ਵੀਰੇ ਨੇ, ਠੀਕ ਹੈ।
ਦੁਬਾਰੇ ਖਿੱਚ ਲੈ ਬਾਈ, ਅਸੀਂ ਇੱਧਰ ਨੂੰ ਦੇਖਦੇ ਤੇ।
ਦੁਬਾਰੇ ਖਿੱਚ ਲਓ ਤੁਸੀਂ, ਇਹ ਵੀ ਫੋਟੋਆਂ ਖਿਚਾ ਰਹੇ ਹਾਂ, ਠੀਕ ਹੈ ਜੀ। 8 ਫੁੱਟਾ ਸੁਪਰ ਸੀਡਰ ਲਿਆ ਬਾਈ। ਤੇ ਬੱਬੂ ਵੀਰੇ ਵਧਾਈਆਂ ਤੁਹਾਨੂੰ ਸੁਪਰ ਸੀਡਰ ਦੀਆਂ, ਠੀਕ ਹੈ।
ਹਾਂਜੀ ਵੀਰੇ।
ਕਿੰਨੇ ਫੁੱਟਾ ਲਿਆ ਐਤਕੀ?
ਵੀਰੇ 8 ਲਿਆ।
8 ਫੁੱਟਾ, ਠੀਕ ਹੈ ਜੀ।
ਹਾਂਜੀ
ਤੇ ਐਤਕੀ ਤੁਹਾਨੂੰ ਕਿਆ ਕੁ ਸੁਧਾਰ ਲੱਗਿਆ ਇਹਦੇ ਵਿੱਚ, ਨਵੀਂ ਚੀਜ਼ਾਂ ਕਿਆ ਦੇਖੀਆਂ?
ਬਾਈ, ਸੁਧਾਰ ਇੱਕ ਤਾਂ ਆਹ ਉਰੇ ਸੇਫਟੀ ਕਰਤੀ ਹੈ ਆਪ, ਉਰੇ ਪੈਰ ਬਹੁਤ ਵੱਢਣੇ ਤੇ ਬਚੇ ਸਾਡਾ।
ਠੀਕ ਹੈ, ਠੀਕ ਹੈ,
ਆਹ ਚੀਜ਼ ਟੁੱਟਦੀ ਸੀ,
ਵੇਟ ਵੀ ਘਟਾਤਾ ਅੱਗੇ ਨਾਲੋਂ
ਠੀਕ ਹੈ,
ਵੇਟ ਘਟਾ ਆਹ ਚੀਜ਼ ਟੁੱਟਦੀ ਸੀ ਉਰੇ ਤੇ, ਇਹ ਠੀਕ ਕਰਤੀ।
ਠੀਕ ਹੈ,
ਬਾਕੀ ਆਹ ਉਰੇ ਦਿੱਕਤ ਆਉਂਦੀ ਸੀ ਜਿਹੜੀ ਆਹ ਚੀਜ਼ ਵਿੰਗੀ ਹੁੰਦੀ ਸੀ, ਉਰੇ ਉਹ ਪਿੰਨ ਲਾਤੀ।
ਠੀਕ ਹੈ। ਆ ਮੋਟੀ ਕਰਤੀ ਉਹ ਵੀ,
ਹਾਂ, ਬਾਕੀ ਆ ਸੌਖਾ ਕਰਤਾ ਬੀਜ ਬੂਜ ਕੱਢਣ ਨੂੰ, ਰੇਹ ਕੱਢਣ ਨੂੰ।
ਠੀਕ ਹੈ।
ਬਾਕੀ ਉਧਰ ਗੇਅਰ ਸਿਸਟਮ ਕਰਤਾ, ਚੈਨ ਵਾਲਾ ਕੱਢਤਾ ਨਾ।
ਚੈਨ ਕੱਢਤੀ, ਅੱਛਾ ਰੁੱਲੇ ਚ,
ਬਾਕੀ ਵੇਟ ਆ, ਥੋੜਾ ਜਿਹਾ ਵੇਟ ਦਾ ਫਰਕ ਪਾਤਾ ਵੀ ਜਿੱਕਣਾ ਟਰੈਕਟਰ ਖੜੇ ਹੁੰਦੇ ਤੇ ਵੇਟ ਕਰਕੇ।
ਹਾਂ ਠੀਕ ਹੈ।
ਬਾਕੀ ਟੈਨਾਂ ਅੱਗੇ 13 ਹੋ ਗਈਆਂ ਸੀ, ਹੁਣ 14 ਕਰ।
ਹਾਂ, ਅੱਗੇ 13 ਆਉਂਦੀਆਂ, ਹੁਣ 14 ਚ ਕਰਤਾ।
ਟੈਨਾ ਇਹ ਬਾਈ,
ਹਾਂ ਹਾਂ,
ਹਾਂ, 14 ਬੋਰ ਹੋ ਗਏ ਉਹ ਗੇਅਰ ਕਰਕੇ, ਜਿਹੜਾ ਗਰਾਰੀ ਨੇ ਜਗ੍ਹਾ ਘੇਰੀ ਵੀ ਤੀ, ਗੇਅਰ ਨੇ ਜਗ੍ਹਾ ਸਪੇਸ ਬਣ ਗਈ, ਉਹਦੇ ਕਰਕੇ 14 ਟਾਈਮ ਹੋ ਗਿਆ।
ਠੀਕ ਹੈ, ਠੀਕ ਹੈ। 14 ਬੋਰ ਹੋ ਗਏ, ਹਾਂ ਉਹ ਉਹਨਾਂ ਜਗ੍ਹਾ ਛੱਡਤੀ, ਠੀਕ ਹੈ, ਸਮਝ ਗਏ। ਹਾਂ ਆਹ ਦਿਖਾਤਾ ਬਾਈ,
ਬਾਕੀ ਜੋ ਤਾਂ ਖੋਲਣਾ ਕਰਨਾ ਸੌਖਾ।
ਸੌਖਾ ਹੋ ਗਿਆ ਬਾਈ। ਜਿਹੜੀਆਂ ਸ਼ੋਰੂਮਾਂ ਕਮੀਆਂ ਦੀਆਂ ਸਾਰੀਆਂ ਚੱਕਦੇ ਤੁਹਾਡੇ ਕਹਿਣੇ ਦਾ ਮਤਲਬ, ਬਸ ਠੀਕ ਹੈ।
ਹਾਂ, ਜਿਹੜੀਆਂ ਜਿਹੜੀਆਂ ਬਾਈ ਨੂੰ ਮੈਂ ਦੱਸ ਕੇ ਗਿਆ ਤਾਂ ਤਕਰੀਬਨ ਉਹ ਸਾਰੀਆਂ ਕਲੀਅਰ ਕਰਤੀਆਂ।
ਹਾਂ ਬਸ
ਸਾਰੀਆਂ ਸਾਰੀਆਂ
ਆ ਵੀ ਮੈਨੂੰ ਦਿੱਕਤ ਮੈਂ ਦੱਸ ਕੇ ਗਿਆ ਵੀ ਆਉਂਦੀ ਆ ਵੀ ਭਾਈ ਵੀ ਉਰੇ ਇਹਦੇ ਵਾਸਤੇ ਲਾਇਓ।
ਠੀਕ ਹੈ। ਹੂੰ ਹੂੰ
ਇੱਕ ਆਹ ਨਟ ਬਹੁਤ ਟੁੱਟੇ ਉਰੇ, ਆਹ ਚੀਜ਼ ਨਾ ਮੈਂ ਪਿਛਲੀ ਵਾਰ ਬਹੁਤ ਤੰਗ ਹੋਇਆ, ਉਰੇ ਤੇ ਨਟ ਟੁੱਟੀ ਗਏ।
ਠੀਕ ਹੈ। ਅੱਛਾ ਬਸ ਠੀਕ ਹੈ।
ਹੁਣ ਆ ਪੱਕੀ ਵੈਲਡਿੰਗ ਕਰਤੀ ਇਹਨਾਂ ਨੇ ਉਰੇ, ਆਹ ਨਟ ਪਾਤਾ।
ਜਾਣੀ ਕਿ ਤੁਹਾਡੀ ਸੁਣੀ ਆ ਸਾਰੀ ਕੰਪਨੀ ਨੇ, ਬਸ ਠੀਕ ਹੈ।
ਹਾਂ, ਨਾ ਸੁਣੀ ਆ ਬਾਈ, ਬਾਈ ਨੂੰ ਉਰੇ ਕੰਪਲੀਟ ਜਿਹੜੀ ਹੈ ਦੀ ਮੈਂ ਦੱਸ ਕੇ ਗਿਆ ਤਾਂ।
ਨਾ ਨਾ, ਇਹ ਗੱਲ ਬਾਈ ਇਹਦੀ ਸਿਫਤ ਆ।
ਨਾ ਠੀਕ ਹੈ ਬਾਈ, ਕੰਮ ਚਾਹੀਦਾ ਹੀ ਐਵੇਂ ਹੋਇਆ, ਠੀਕ ਨੀ।
ਹਾਂ, ਬਾਕੀ ਉਹਦੀ ਵੀ ਦਿੱਕਤ ਆਈ ਟੁੱਟਣ ਦੀ ਬਹੁਤ, ਮੈਂ ਵੈਲਡਿੰਗ ਕਰਾਉਂਦਾ ਰਿਹਾ।
ਹੁਣ ਗਾਹਕ ਨੂੰ ਵੱਧ ਪਤਾ ਹੁੰਦਾ, ਰੋਜ਼ ਚਲਾਉਂਦੇ ਆ। ਹੂੰ ਹੂੰ ਠੀਕ ਹੈ, ਠੀਕ ਹੈ, ਚੱਲ ਵਧੀਆ।
ਹੁਣ ਉਹ ਜਿਹੜਾ ਪਿੰਨ ਸਿਸਟਮ ਕਰਤਾ ਬਹੁਤ ਵਧੀਆ ਕਰਤਾ, ਨਾ ਉਹਦੇ ਵਿੰਗੇ ਹੋਣ ਦਾ ਡਰ ਆ ਹੁਣ, ਨਾ ਟੁੱਟਣ ਦਾ ਡਰ ਆ, ਕਿਉਂਕਿ ਜਿਹੜੀ ਪਿੰਨ ਆ ਉਹਨੇ ਪਲੇ ਦੇਈ ਜਾਣੀ ਜਾਂ ਹਿੱਲ ਚੱਲ ਆਉਣਾ।
ਹਾਂ ਹਾਂ ਹਾਂ,
ਉਹਦੇ ਵਿੱਚ ਪਹਿਲਾਂ ਪਲੇ ਹੈ ਨਹੀਂ ਤਾਂ ਪੂਰਾ ਪੂਰਾ ਦਾ, ਉਹਦੇ ਪੂਰੇ ਪੂਰੇ ਕਰਕੇ ਜ਼ੋਰ ਮਾਰਦਾ ਤਾਂ ਉਹ ਵਿੰਗੀ ਕਰ ਦਿੰਦਾ ਤਾ।
ਸਹੀ ਗੱਲ ਹੈ, ਠੀਕ ਹੈ। ਹੂੰ ਠੀਕ ਹੈ, ਠੀਕ ਹੈ, ਠੀਕ ਹੈ।
ਇਹ ਚੱਕਰ ਦਾ
ਜਾਣੀ ਕਿ ਹੁਣ ਤੁਹਾਡੀ ਸਾਰੀ ਟੱਕਰ ਚੱਕਦੇ, ਨਾਲੇ ਤੁਸੀਂ ਇੱਕ ਹਾਂ ਚੱਲਣੀ ਹੈ ਬਾਈ।
ਨਾ ਤਸੱਲੀ ਆ ਬਾਈ। ਬਾਕੀ ਤੈਨੂੰ ਪਤਾ ਫਿਰ ਝਾਲ ਵੀ ਇਹਦੀ ਸ਼ਕਤੀਮਾਨ ਨੇ ਉਹ ਝੱਲਣੀ, ਹੋਰ ਨੇ ਝੱਲਣੀ ਵੀ 8 ਲੈ ਲਿਆ, ਪਹਿਲਾਂ 7 ਦਾ।
ਪਹਿਲਾਂ ਯਾਰ 7 ਦਾ, ਹੁਣ 8 ਲੈ ਲਿਆ, ਚੱਲ ਹਨਾ, ਠੀਕ ਹੈ। ਤੇ ਬਾਈ ਪਹਿਲਾਂ ਸੋਨਾਲੀਕਾ ਚਲਾਉਂਦਾ ਤਾਂ ਹੁਣ ਬਾਈ ਨੇ 969 ਲਿਆ ਵਾ CRDI। ਇਹਦੇ ਤੁਸੀਂ ਵੀਡੀਓ ਦੇਖੀ ਵੀ ਹੋਣੀ ਆਪਣੇ ਚੈਨਲ ਤੇ, ਤਵੀਆਂ ਤੁਵੀਆਂ ਨੂੰ ਆਹੀ ਟਰੈਕਟਰ ਦਾ ਉਹ ਸੇਮ।
ਤੇ ਬਾਕੀ ਸਾਡੇ ਪਿੰਡ ਦੇ ਮੁੰਡੇ ਆ ਸਾਰੇ, ਸਿੰਘ ਦੇ ਇਕੱਠੇ ਹੋਏ ਵੇ ਸਾਰੇ ਬਾਈ, ਠੀਕ ਹੈ। ਤੇ ਤਿੰਨ ਬੰਦੇ ਹਨ।
ਟਰੈਕਟਰ ਹੀ ਬਹੁਤ ਸੋਹਣਾ ਲੱਗਦਾ।
ਟਰੈਕਟਰ ਘੈਂਟ ਲੱਗਦਾ ਬਾਈ, ਬਹਿ ਕੇ ਦੇਖ ਉੱਪਰ। ਉਧਰ ਨੂੰ ਚੜ ਜਾ, ਇਧਰ ਨੂੰ ਉੱਚਾ ਜ਼ਿਆਦੇ ਆ, ਉੱਚਾ ਤਾਂ ਹੈ। ਤੇ ਬਾਈ ਸ਼ਾਫਟ ਇਹਦੀ ਵੱਡੀ ਕਿ ਉਨੀ ਉਹ ਆ ਗਈ ਸਾਰੀ ਉਹ?
ਨਹੀਂ, ਸ਼ਾਫਟਾਂ ਆਪਣੀਆਂ ਹੁੰਦੀਆਂ ਉਹ ਤਾਂ ਲੰਬੀਆਂ ਨੇ ਹੁੰਦੀਆਂ।
ਠੀਕ ਹੈ।
ਥੋੜੀ ਜੀ ਉਹ ਫਿਰ ਛੋਟੀ ਕਰਕੇ ਪਾਉਣੀ ਪੈਂਦੀ।
ਨਹੀਂ, ਜਿਵੇਂ ਆਪਣਾ ਹਾਲੈਂਡ ਦੇ ਸਾਰੀ ਪੈ ਜਾਂਦੀ, ਇਹਦੇ ਨਹੀਂ ਪਈ?
ਉਹਨੂੰ ਸਾਰੀ ਪੈਂਦੀ ਹੈ।
ਇਹਨੂੰ ਨਹੀਂ ਪੈਂਦੀ ਉੱਕਣਾ?
ਲਿੰਕਾਂ ਬੜੀਆਂ ਹੁੰਦੀਆਂ ਨਾ ਹਾਲੈਂਡ ਦੀ।
ਅੱਛਾ, ਉਹ ਹੁੰਦਾ ਡੂੰਘਾ ਹੁੰਦਾ ਉਹ ਵਿੱਚ ਨੂੰ।
ਹਾਲੈਂਡ ਦੀ ਲਿੰਕ ਲੰਬੀ ਹੁੰਦੀ, ਇਹਦੀ ਲਿੰਕ ਛੋਟੀ ਹੈ।
ਠੀਕ ਹੈ, ਠੀਕ ਹੈ।
ਇਹਦੀ ਆ ਚੀਜ਼ ਹੈ ਨਾ, ਆ ਚੀਜ਼।
ਠੀਕ ਹੈ।
ਹਾਲੈਂਡ ਦੀ ਆ ਚੀਜ਼ ਲੰਬਾਈ ਚ ਹੁੰਦੀ ਹੈ।
ਸਹੀ ਹੈ, ਸਹੀ ਹੈ।
ਆ ਚੀਜ਼
ਉਹ ਅੰਦਰ ਨੂੰ ਵੀ
ਉਹ ਉਹਨੂੰ ਇੰਨਾ ਡੂੰਘਾ ਠੀਕ ਹੈ, ਠੀਕ ਹੈ।
ਡੂੰਘਾ ਹੁੰਦਾ, ਹਾਂ। ਡੂੰਘਾ ਹੁੰਦਾ। ਬਣਾ ਲਈ ਦੀ ਸ਼ਾਫਟ ਬਣਾ ਲਈ।
ਮੈਨੂੰ ਪਹਿਲਾਂ ਉਹੀ ਲੱਗਿਆ, ਮੈਂ ਚੱਲ ਲਿੰਕਾਂ ਲੰਬੀਆਂ ਹੋਣਗੀਆਂ, ਖਬਰੇ ਸਾਰੀ ਉਹ ਆ ਜਾਣੀ।
ਨਹੀਂ ਨਹੀਂ, ਵੱਡੀ ਹੈ ਥੋੜੀ ਇੰਨੀ
ਠੀਕ ਹੈ। ਵੱਡੀ ਕੱਢੀ ਆ। ਠੀਕ ਹੈ, ਠੀਕ ਹੈ।
34 35 ਇੰਚ ਦੀ ਸ਼ਾਫਟ ਹੁੰਦੀ ਆ।
ਠੀਕ ਹੈ ਬਾਈ। ਤੇ ਬਾਈ ਚਲੋ ਹੁਣ ਵਿਦਾ ਕਰੀਏ ਬਾਈ ਨੂੰ, ਚਾਹ ਪਾਣੀ ਪਿਲਾ ਦਈਏ। ਠੀਕ ਹੈ ਵੀਰੇ, ਵਧਾਈਆਂ ਤੁਹਾਨੂੰ ਬਹੁਤ ਬਹੁਤ ਦੁਬਾਰੇ।
ਕਹਿੰਦਾ ਉੱਪਰ ਬੈਠ ਕੇ ਦੇਖ ਲਵਾਂ।
ਸੱਬੇ ਨੂੰ ਸੱਬੇ ਨੂੰ ਦਿਖਾਉਣੇ ਬਾਈ ਤੁਹਾਨੂੰ ਉੱਪਰ ਬਹਿ ਕੇ।
ਬਣਾ ਵੀਡੀਓ।
ਲੈ ਬਾਈ, ਸੱਬੇ ਨੂੰ ਦੇਖੋ। ਹਾਂ।
ਆਪਣੇ ਭੈਣ ਉਹਦੇ ਨਾਲ ਤਾਂ ਬਹੁਤ ਵਧੀਆ ਭੈਣ।
ਕਿਹਦੇ ਨਾਲ?
ਆਪਣਾ ਜਿਹੜਾ ਇੰਡੋ ਫਾਰਮ ਹੈ ਨਾ ਉਹ।
ਤੂੰ ਮੇਰੀ ਉਹ ਬੇਇੱਜ਼ਤੀ ਕਰੀ ਆ ਤੂੰ ਮੇਰੇ ਸਾਹਮਣੇ ਖੜ ਕੇ। ਹਾਂ।
ਸਾਡੇ ਤਾਂ ਨਿਊ ਹਾਲੈਂਡ ਹੈ।
ਆਹੋ, ਉਹ ਫਿਰ 2 ਵੀਲ ਆ, 4 ਵੀਲ ਆ। ਆ ਉੱਚਾ ਵੀ ਕਿੰਨਾ ਹੈ ਉਹ ਤੇ।
ਉਹੀ ਤਾਂ ਮੈਂ ਕਹਿੰਦਾ ਵੀ ਚੜ੍ਹਨਾ ਪੈਂਦਾ।
ਨਾ ਨਾ, ਸਹੀ ਹੈ।
ਪੌੜੀਆਂ ਤੇ ਦੋ ਪੌੜੀਆਂ।
ਨਾ ਨਾ, ਠੀਕ ਹੈ।
ਤਿੰਨ ਪੌੜੀਆਂ ਹੋ ਗਈਆਂ, ਇੱਕ ਉੱਪਰ।
ਟਰੈਕਟਰ ਊਂ ਵੀ ਰੰਗ ਢੰਗ ਤੇ ਸੋਹਣਾ ਲੱਗਦਾ ਖੜਾ, ਠੀਕ ਨਹੀਂ, ਜੱਚਦਾ ਟਰੈਕਟਰ ਪੂਰਾ। ਤੇ ਬਾਕੀ ਤੁਹਾਨੂੰ ਟਰੈਕਟਰ ਬਾਰੇ ਦੇਖਿਆ ਵੀ ਤੁਸੀਂ, ਬਾਕੀ ਤਵੀਆਂ ਤੁਵੀਆਂ ਕਿੱਕਣਾ ਚੱਲਦਾ ਇਹ। ਪਿਛਲੇ ਸਾਲ ਸੁਪਰ ਸੀਡਰ ਬਾਈ ਚਲਾਇਆ ਤਾਂ ਬਾਈ 7 ਫੁੱਟਾ ਜਿਹੜਾ ਹੈਗਾ ਤਾਂ, ਐਤਕੀ ਫਿਰ 8 ਫੁੱਟਾ ਲੈ ਲਿਆ।
ਇਹਨੂੰ ਤਾਂ ਸਿਆਣ
ਠੀਕ ਹੈ, ਬੜਾ ਟਰੈਕਟਰ ਆ, ਬਥੇਰੀ ਪਾਵਰ ਹੈ, ਖੁੱਲੀ ਪਾਵਰ ਹੈ ਇਹ 'ਚ। ਹਾਂ।
ਆ ਲਈ ਫਿਰੀ ਜਾਣਾ ਇਹਨੇ।
ਪਿਛਲੇ ਸੀਜ਼ਨ ਬਾਈ ਮੈਂ ਕਹਿੰਦਾ ਪਹਿਲੇ ਦੂਏ ਮੀਡੀਅਮਾਂ ਚੱਲੀ ਗਿਆ ਇਹ, ਉੱਕਣੀ ਚੱਲੀ ਜਾਣਾ, ਇਹਨੂੰ ਫਰਕ ਨਹੀਂ ਹੈ। ਪਾਵਰ ਪੂਵਰ ਖੁੱਲੀ ਹੈ, ਕੁਝ ਹੈ CRDI। ਤੇ ਚਲੋ ਬਾਈ ਅੱਗੇ ਦੇਖਦੇ ਆਂ ਫਿਰ ਇਹਨੇ। ਤੇ ਲਓ ਜੀ ਬਾਈ, ਏਜੰਸੀ ਪਹੁੰਚ ਗਏ ਟਰੈਕਟਰ ਲੈ ਕੇ ਆਪਾਂ। ਇਹ ਟਰੈਕਟਰ ਆਪਾਂ ਨੇ ਅੱਜ ਵਿੱਚ ਕੱਟਿਆ ਏ, ਠੀਕ ਹੈ। ਅੱਜ ਦੋ ਤਿੰਨ ਕੰਮ ਹੋ ਗਏ। ਇੱਕ ਆਪਣੇ ਬੱਬੂ ਬਾਈ ਨੇ ਸੁਪਰ ਸੀਡਰ ਲੈ ਲਿਆ 8 ਫੁੱਟਾ, ਤੇ ਇੱਕ ਆਪਣਾ ਨਵਾਂ ਵਿਕ ਗਿਆ, ਪੁਰਾਣਾ ਆਪਾਂ ਨੇ ਵਿੱਚ ਕੱਟ ਲਿਆ ਇਹ, ਠੀਕ ਹੈ ਜੀ। ਤੇ ਟਰੈਕਟਰ ਹੈਗਾ 585 ਮਹਿੰਦਰਾ, 2002, ਪਤਾ ਨਹੀਂ 2003 ਮਾਡਲ ਟਰੈਕਟਰ। ਤੇ ਕਾਪੀ ਮੈਂ ਹਲੇ ਦੇਖੀ ਨਹੀਂ ਵੈਸੇ, ਠੀਕ ਹੈ। ਪੰਜਾਬ ਦਾ ਨੰਬਰ ਹੈ। ਤੇ ਬਾਕੀ ਰੰਗ ਰੁੰਗ ਤੇ ਬਾਈ ਸਾਰਾ ਦੁਬਾਰੇ ਹੋਇਆ ਵਾ ਇਹ 'ਚ ਕੋਈ ਉਹ ਲੁਕੋ ਨਹੀਂ ਹੈਗੇ। ਸੋ ਦਾ ਮਗਰਾੜਾਂ ਦਾ ਸਾਰਾ ਰੰਗ ਦੁਬਾਰੇ ਹੋਇਆ ਵਾ। ਬਾਡੀ ਦਾ ਰੰਗ ਓਰੀਜਨਲ ਬਾਈ, ਬਾਡੀ ਦਾ ਰੰਗ ਨਾਲ ਦਾ ਏ, ਰਿਮਾਂ ਰੁਮਾਂ ਦਾ ਵੀ ਨਾਲ ਦਾ ਹੀ ਹੈ ਜਿੰਨਾ ਕੁ ਲੱਗਦਾ ਏ। ਕਿਉਂਕਿ ਸ਼ੋ ਜਿਹੜੀ ਇਹਨਾਂ ਦੀ ਹੈਗੀ ਹੈ, ਦੂਈ ਚਾਦਰ ਹੁੰਦੀ ਸੀ ਪਹਿਲਾਂ ਜਿਸਤੀ ਜੀ, ਉਹਦੇ ਵਿੱਚ ਪੇਪੜੀਆਂ ਉਤਰ ਜਾਂਦੀ ਤੀਆਂ, ਤਾਂ ਕਰਕੇ ਫਿਰ ਰੰਗ ਦੁਬਾਰੇ ਕਰਾ ਲੈਂਦਾ ਬੰਦੇ ਕਈ ਵਾਰ। ਇਹਦੇ ਸਾਰੇ ਪੇਪੜੀਆਂ ਉਤਰ ਜਾਂਦੀਆਂ ਉੱਪਰ ਤੇ। ਸ਼ੋ ਔਰ ਮਗਰਾੜ ਬਾਈ ਦੁਬਾਰੇ ਰੰਗੇ ਹੋਏ ਆ, ਤੁਹਾਨੂੰ ਬਾਰ-ਬਾਰ ਕਹਿ ਰਿਹਾ ਮੈਂ, ਠੀਕ ਹੈ। ਤੇ ਪੰਜਾਬ ਦਾ ਨੰਬਰ ਹੈ।
ਉੱਦਾਂ ਟਰੈਕਟਰ ਦੀ ਚਲਾਈ ਚਲੋ ਇੰਜਣ ਗੇਅਰ ਦੀ ਪੂਰੀ ਤਸੱਲੀ ਆ। ਮੈਂ ਹੁਣ ਚਲਾ ਕੇ ਉਹ ਲੈ ਕੇ ਆਇਆ ਆਪੇ, ਤੇ ਟਰੈਕਟਰ ਪੂਰੇ 3000 RPM ਤੇ ਚੱਲਦਾ ਤਾ, ਨਾ ਕੋਈ ਗੇਅਰ 'ਚ ਆਵਾਜ਼ ਚੇਂਜ ਆਈ, ਨਾ ਇੰਜਣ 'ਚ ਕੋਈ ਚੇਂਜ ਆਇਆ ਆਵਾਜ਼ ਦਾ, ਠੀਕ ਹੈ। ਇੱਕੋ ਜਿੱਥੇ ਰੇਸ ਬੰਨੀ ਵੀ ਉਸੀ ਰੇਸ ਮਾ ਉੜਦਾ ਹੀ ਜਾ ਰਿਹਾ ਤਾ ਟਰੈਕਟਰ। ਮੇਰੇ ਹਿਸਾਬ ਨਾਲ ਵੀ 45-50 ਦੇ ਵਿੱਚ ਵਿੱਚ ਸਪੀਡ ਹੋਊਗੀ, ਮਤਲਬ ਮਹਿਸੂਸ ਹੁੰਦਾ ਤਾ ਵੀ ਹਾਂ ਟਰੈਕਟਰ ਕਾਫੀ ਤੇਜ਼ ਹੈ, ਠੀਕ ਹੈ। ਬਾਕੀ ਤੁਹਾਨੂੰ ਪਤਾ ਹੀ ਹੈ ਮਹਿੰਦਰੀਆਂ ਦਾ ਚੱਕਰ ਵਾਧੂ ਤੇਜ਼ ਹੁੰਦੇ ਇਹਨਾਂ ਦੇ। ਡੰਡਾ, ਹੁੱਕ, ਫੱਟੀ ਸਭ ਕੁਝ ਨਾਲ ਹੈ ਭਾਈ, ਠੀਕ ਹੈ। ਮਗਰਾੜ ਵੀ ਸਾਫ਼ ਹੈ, ਗਲੇ ਵੀ ਨਹੀਂ ਹੈਗੇ ਉੱਦਾਂ, ਨਾ ਟਾਂਕਾ ਟੂੰਕਾ ਲੱਗਿਆ ਵਾ, ਸਿਰਫ ਰੰਗੇ ਰੰਗ ਹੋਇਆ ਵਾ ਇਹਨਾਂ ਨੂੰ, ਮਗਰਾੜਾਂ ਨੂੰ ਤੇ ਸ਼ੋਅ ਨੂੰ। ਬਾਕੀ ਹਲੇ ਟਰੈਕਟਰ ਧੋਇਆ ਵਾ ਨਹੀਂ ਹੈਗਾ, ਨਾ ਡੀਜ਼ਲ ਮਾਰਿਆ ਵਾ ਆਪਾਂ, ਧੋਏ ਧੋਏ ਦਾ ਟਰੈਕਟਰ ਨੇ ਹੋਰ ਵਧੀਆ ਬਣ ਜਾਣਾ, ਠੀਕ ਹੈ ਜੀ। ਤੇ ਬਾਕੀ ਜਿਹੜੇ ਸੱਜਣ ਨੇ ਮਨ ਵਿੱਚ ਹੋਇਆ 585 ਲੈਣੇ ਦਾ, ਠੀਕ ਹੈ, ਉਹ ਕੰਟੈਕਟ ਕਰ ਲਿਓ। ਤੇ ਟਾਇਰ ਟੱਪਾ ਵੀਰੇ ਮਗਰਲੇ MRF ਦੇ ਆ, ਅੱਧੇ ਟਾਇਰ ਹੈਗੇ ਹੀ ਆ ਬਾਈ, ਅੱਧੇ ਤੇ ਜ਼ਿਆਦਾ ਹੀ ਹੋਣਗੇ, ਪਰ ਮੈਂ ਤੁਹਾਨੂੰ ਅੱਧੇ ਮੰਨ ਕੇ ਕਹਿੰਦਾ ਵੀ ਅੱਧੇ ਹੈਗੇ ਆ। ਗੁੱਡੀ ਜਮਾ ਇੰਨੀ ਖੜੀ ਹੈ, ਦੋ ਉਂਗਲ, ਦੋ ਉਂਗਲ ਗੁੱਡੀ ਖੜੀ ਹੈ। ਮੂਹਰਲੇ ਵੀ MRF ਦੇ ਟਾਇਰ ਹੈ, ਉਹਨਾਂ ਵਿੱਚ ਵੀ 35-40 ਪੈਸੇ ਮੂਹਰਲੇ ਹੋਣਗੇ, ਠੀਕ ਹੈ ਜੀ। ਬੰਪਰ ਬੰਪਰ ਲੱਗਿਆ ਵਾ ਟਰੈਕਟਰ ਨੂੰ, ਛਤਰੀ ਹੈ ਨਹੀਂ। ਤੇ ਬਾਕੀ ਜਿਹੜੇ ਸੱਜਣ ਦਾ ਮਨ ਹੋਇਆ ਟਰੈਕਟਰ ਲੈਣੇ ਨੂੰ ਬਾਈ, ਫੋਨ ਨੰਬਰ ਦੱਸਿਆ ਹੋਇਆ, ਤੁਹਾਨੂੰ ਪਤਾ ਹੀ ਹੈ ਲੋਕੇਸ਼ਨ ਦਾ, ਤੁਸੀਂ ਆ ਕੇ ਉਰੇ ਟਰੈਕਟਰ ਚਲਾ ਕੇ ਦੇਖ ਸਕਦੇ ਆ, ਠੀਕ ਹੈ ਵੀਰੇ। ਤੇ ਬਾਕੀ ਵੀਰੇ ਰੇਟ ਦੀ ਗੱਲ ਕਰੀਏ, 2.5 ਲੱਖ ਰੁਪਏ ਡਿਮਾਂਡ ਹੈ ਟਰੈਕਟਰ ਦੀ, ਮਹਿੰਦਰਾ 585, ਠੀਕ ਹੈ ਜੀ। ਤੇ ਜਿਹੜੇ ਸੱਜਣ ਨੇ ਇਹਦੇ ਵਿੱਚ ਕੋਈ ਟਰੈਕਟਰ ਕਟਾਉਣਾ ਹੋਵੇ ਆਪਣਾ, ਉਹ ਵੀ ਕੱਟ ਲੂੰਗੇ ਆਪਾਂ। ਜੇ ਕਿਸੇ ਨੇ ਸਿੱਧਾ ਲੈ ਕੇ ਜਾਣਾ ਘਰ ਨੂੰ, ਸਿੱਧਾ ਵੀ ਲੈ ਕੇ ਜਾ ਸਕਦਾ ਹੈ। ਤੇ ਇੱਕ ਜ਼ਰੂਰੀ ਗੱਲ ਸੀਗੀ, ਬਾਕੀ ਆਪਾਂ ਇਹਦੀ ਚਲਾਈ ਦੀ ਅੱਗੇ ਤੁਹਾਨੂੰ ਮੈਂ ਵੀਡੀਓ ਐਡ ਕਰ ਦੇਣੀ, ਤੁਸੀਂ ਦੇਖ ਲਿਓ ਵੀ ਰੋਡ ਪਾ ਫੁੱਲ ਰੇਸ ਤੇ ਕਿੱਕਣਾ ਜਾ ਰਿਹਾ ਤਾਂ ਤੁਹਾਨੂੰ ਖੁਦ ਜੱਜਮੈਂਟ ਹੋ ਜੂ ਟਰੈਕਟਰ ਠੀਕ ਚੱਲਿਆ ਕਿ ਨਹੀਂ ਚੱਲਿਆ, ਠੀਕ ਹੈ ਜੀ। ਬਾਕੀ ਮੈਂ ਤਾਂ ਚਲਾਇਆ ਲਿਆ ਵੀਰੇ, ਲੀਕੇਜ ਵੀ ਨਹੀਂ ਕੋਈ ਹੈਗੀ। ਔਰੇ ਨੂੰ ਹੈ ਮਾੜੀ ਮੋਟੀ ਤਾਂ ਚਲੋ ਸਲਾਬ ਜੀ ਹੁੰਦੀ, ਚੱਲੀ ਜਾਂਦਾ ਇਹ, ਜੈਂ ਜੂਨ ਜਾਈ ਹੁੰਦਾ ਹੋਵੇ, ਠੀਕ ਹੈ। ਬਾਕੀ ਉੱਦਾਂ ਟਰੈਕਟਰ ਨਹੀਂ ਹੈਗਾ ਵੀ ਹਾਂ ਉਧਰ ਤੇ ਚੋਂਦਾ, ਉਧਰ ਤੇ ਚੋਂਦਾ। ਗੇਅਰ ਬਕਸਾ ਸੁੱਕਾ ਪਿਆ ਸਾਰਾ ਹੀ, ਗੇਅਰ ਐਨ ਮਲਾਈ ਮੰਗ ਪਏ ਨੇ, ਤੁਹਾਨੂੰ ਉਹ ਵੀ ਦਿਖਾ ਦਿੰਦਾ। ਆਹ ਦੇਖੋ, ਆਹ ਪਹਿਲਾ, ਆਹ ਬੈਕ, ਆਹ ਦੂਆ, ਆਹ ਤੀਆ। ਗੇਅਰਾਂ 'ਚ ਵੀ ਨਹੀਂ ਪਲੇ ਹੈ, ਨਹੀਂ ਤਾਂ ਟਰੈਕਟਰ ਜਿਹੜੇ ਜ਼ਿਆਦਾ ਚੱਲੇ ਹੁੰਦੇ ਗੇਅਰਾਂ 'ਚ ਬਹੁਤ ਪਲੇ ਪੈ ਜਾਂਦੀ ਉਹਨਾਂ ਦੇ। ਟਰੈਕਟਰ ਖੇਤੀ ਨੂੰ ਚੱਲਿਆ ਵਾ, ਘਰੇ ਚੱਲਿਆ ਵਾ, ਵਧੀਆ ਟਰੈਕਟਰ ਹੈ ਪੂਰਾ, ਠੀਕ ਹੈ ਜੀ। ਬਾਕੀ ਤੁਹਾਨੂੰ ਦੱਸਿਆ ਜਿਹੜੀ ਗੱਲਾਂ ਦੱਸਣ ਵਾਲੀ ਤੀਆਂ, ਬਾਕੀ ਤੁਸੀਂ ਆਪ ਆ ਕੇ ਦੇਖਣਾ ਹੁਣ ਟਰੈਕਟਰ ਬਾਰੇ, ਠੀਕ ਹੈ ਜੀ, ਕੀ ਰਿਪੋਰਟ ਕਹਿੰਦਾ ਤੁਹਾਨੂੰ।